ਗੜ੍ਸੰਕਰ ਹੁਸ਼ਿਆਰਪੁਰ ਰੋਡ ਤੇ ਸਥਿਤ ਪਿੰਡ ਪਦਰਾਣਾ ਵਿਖੇ ਪੈਲੇਸ ਦੇ ਵਿੱਚ ਭਿਆਨਕ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਜਦੋਂ ਅੱਜ ਪੈਲੇਸ ਵਿੱਚ ਧੂੰਆਂ ਉੱਡਦਾ ਦਿਖਾਈ ਦਿੱਤਾ ਤਾਂ ਇਲਾਕੇ ਵਿੱਚ ਅਫੜਾ ਤਫੜੀ ਮਚ ਗਈ ਅਤੇ ਰਾਹਗੀਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਮਾਨ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ। ਥਾਣਾ ਗੜ੍ਸੰਕਰ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਰਾਹਤ ਵਾਲੀ ਖਬਰ ਇਹ ਰਹੀ ਕਿ ਪ੍ਰੋਗਰਾਮ ਨਾ ਹੋਣ ਦੀ ਵਜ੍ਹਾ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੁਣ ਮੌਕੇ ਤੇ ਫਾਇਰ ਬ੍ਰਿਗੇਡ ਅਤੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਲਿਆ ਹੈ, ਪਰੰਤੂ ਪੈਲੇਸ ਦਾ ਵੱਡਾ ਹਿੱਸਾ ਜਲ ਕੇ ਰਾਖ ਹੋ ਗਿਆ। ਮੌਕੇ ਤੇ ਪੁੱਜੇ ਥਾਣਾ ਗੜ੍ਸੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਅਤੇ ਨੁਕਸਾਨ ਦਾ ਪਤਾ ਨਹੀਂ ਚੱਲ ਸਕਿਆ, ਪਰੰਤੂ ਅੱਗ ਤੇ ਕਾਬੂ ਪਾ ਲਿਆ ਹੈ।
ਰਾਣਾ ਕਿ ਪੈਲਸ ਹੈ ਗ੍ਰੈਂਡ ਮਨੋਰ, ਉਹਦੇ ਵਿੱਚ ਜਿਹੜੀ ਆ ਅਚਾਨਕ ਇਹਦੇ ਅੱਗ ਲੱਗ ਗਈ ਸੀਗੀ, ਮਤਲਬ ਕਾਫੀ ਨੁਕਸਾਨ ਹੋ ਗਿਆ। ਜਿਹੜੀਆਂ ਫਾਇਰ ਬ੍ਰਿਗੇਡ ਗੱਡੀਆਂ ਉਹ ਵੀ ਮੌਕੇ 'ਤੇ ਆ ਗਈਆਂ ਨੇ ਤੇ ਜਿਹੜੀ ਅੱਗ ਨੂੰ ਪੂਰਾ ਕਾਬੂ 'ਚ ਕਰ ਲਿਆ। ਜਿਹੜਾ ਹੋਰ ਕੋਈ ਨੁਕਸਾਨ ਹੋਣ ਦੀ ਕੋਈ ਉਮੀਦ ਨਹੀਂ।
ਸਰ, ਪਤਾ ਕੁਛ ਕਿੰਨਾ ਕੁ ਨੁਕਸਾਨ ਸੀ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ, ਉਹਦੇ ਮਾਲਕ ਹੀ ਦੱਸਣਗੇ ਕਿੰਨਾ ਨੁਕਸਾਨ ਹੋਇਆ।
ਤੇ ਜਾਨੀ ਨੁਕਸਾਨ ਤਾਂ ਨਹੀਂ ਸਰ ਕੋਈ ਹੋਇਆ ਨਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਗੜ੍ਸੰਕਰ ਹੁਸ਼ਿਆਰਪੁਰ ਰੋਡ ਤੇ ਸਥਿਤ ਪਿੰਡ ਪਦਰਾਣਾ ਵਿਖੇ ਪੈਲੇਸ ਦੇ ਵਿੱਚ ਭਿਆਨਕ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਜਦੋਂ ਅੱਜ ਪੈਲੇਸ ਵਿੱਚ ਧੂੰਆਂ ਉੱਡਦਾ ਦਿਖਾਈ ਦਿੱਤਾ ਤਾਂ ਇਲਾਕੇ ਵਿੱਚ ਅਫੜਾ ਤਫੜੀ ਮਚ ਗਈ ਅਤੇ ਰਾਹਗੀਰਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਮਾਨ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ। ਥਾਣਾ ਗੜ੍ਸੰਕਰ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਰਾਹਤ ਵਾਲੀ ਖਬਰ ਇਹ ਰਹੀ ਕਿ ਪ੍ਰੋਗਰਾਮ ਨਾ ਹੋਣ ਦੀ ਵਜ੍ਹਾ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੁਣ ਮੌਕੇ ਤੇ ਫਾਇਰ ਬ੍ਰਿਗੇਡ ਅਤੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਲਿਆ ਹੈ, ਪਰੰਤੂ ਪੈਲੇਸ ਦਾ ਵੱਡਾ ਹਿੱਸਾ ਜਲ ਕੇ ਰਾਖ ਹੋ ਗਿਆ। ਮੌਕੇ ਤੇ ਪੁੱਜੇ ਥਾਣਾ ਗੜ੍ਸੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਅੱਗ ਲੱਗਣ ਦੇ ਕਾਰਨਾਂ ਅਤੇ ਨੁਕਸਾਨ ਦਾ ਪਤਾ ਨਹੀਂ ਚੱਲ ਸਕਿਆ, ਪਰੰਤੂ ਅੱਗ ਤੇ ਕਾਬੂ ਪਾ ਲਿਆ ਹੈ।
ਰਾਣਾ ਕਿ ਪੈਲਸ ਹੈ ਗ੍ਰੈਂਡ ਮਨੋਰ, ਉਹਦੇ ਵਿੱਚ ਜਿਹੜੀ ਆ ਅਚਾਨਕ ਇਹਦੇ ਅੱਗ ਲੱਗ ਗਈ ਸੀਗੀ, ਮਤਲਬ ਕਾਫੀ ਨੁਕਸਾਨ ਹੋ ਗਿਆ। ਜਿਹੜੀਆਂ ਫਾਇਰ ਬ੍ਰਿਗੇਡ ਗੱਡੀਆਂ ਉਹ ਵੀ ਮੌਕੇ 'ਤੇ ਆ ਗਈਆਂ ਨੇ ਤੇ ਜਿਹੜੀ ਅੱਗ ਨੂੰ ਪੂਰਾ ਕਾਬੂ 'ਚ ਕਰ ਲਿਆ। ਜਿਹੜਾ ਹੋਰ ਕੋਈ ਨੁਕਸਾਨ ਹੋਣ ਦੀ ਕੋਈ ਉਮੀਦ ਨਹੀਂ।
ਸਰ, ਪਤਾ ਕੁਛ ਕਿੰਨਾ ਕੁ ਨੁਕਸਾਨ ਸੀ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ, ਉਹਦੇ ਮਾਲਕ ਹੀ ਦੱਸਣਗੇ ਕਿੰਨਾ ਨੁਕਸਾਨ ਹੋਇਆ।
ਤੇ ਜਾਨੀ ਨੁਕਸਾਨ ਤਾਂ ਨਹੀਂ ਸਰ ਕੋਈ ਹੋਇਆ ਨਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਰਾਣਾ ਕਿ ਪੈਲਸ ਹੈ ਗ੍ਰੈਂਡ ਮਨੋਰ, ਉਹਦੇ ਵਿੱਚ ਜਿਹੜੀ ਆ ਅਚਾਨਕ ਇਹਦੇ ਅੱਗ ਲੱਗ ਗਈ ਸੀਗੀ, ਮਤਲਬ ਕਾਫੀ ਨੁਕਸਾਨ ਹੋ ਗਿਆ। ਜਿਹੜੀਆਂ ਫਾਇਰ ਬ੍ਰਿਗੇਡ ਗੱਡੀਆਂ ਉਹ ਵੀ ਮੌਕੇ 'ਤੇ ਆ ਗਈਆਂ ਨੇ ਤੇ ਜਿਹੜੀ ਅੱਗ ਨੂੰ ਪੂਰਾ ਕਾਬੂ 'ਚ ਕਰ ਲਿਆ। ਜਿਹੜਾ ਹੋਰ ਕੋਈ ਨੁਕਸਾਨ ਹੋਣ ਦੀ ਕੋਈ ਉਮੀਦ ਨਹੀਂ।
ਸਰ, ਪਤਾ ਕੁਛ ਕਿੰਨਾ ਕੁ ਨੁਕਸਾਨ ਸੀ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ, ਉਹਦੇ ਮਾਲਕ ਹੀ ਦੱਸਣਗੇ ਕਿੰਨਾ ਨੁਕਸਾਨ ਹੋਇਆ।
ਤੇ ਜਾਨੀ ਨੁਕਸਾਨ ਤਾਂ ਨਹੀਂ ਸਰ ਕੋਈ ਹੋਇਆ ਨਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।